ਕਾਨਫਰੰਸ ਕਰ ਰਹੇ ਹੋ, ਆਖਰ ਮੁੱਦਾ ਕੀ ਹੈ ਜੀ?
ਦੇਖੋ, ਜਿਸ ਤਰ੍ਹਾਂ ਤੁਹਾਨੂੰ ਸਾਰਿਆਂ ਨੂੰ ਪਤਾ ਹੈ ਜੀ ਕਿ ਪੰਜਾਬ ਸਰਕਾਰ ਨੇ ਯੁੱਧ ਨਸ਼ਿਆਂ ਵਿਰੁੱਧ ਛੇੜਿਆ ਹੋਇਆ, ਉਹਦੀ ਲੜੀ ਦੇ ਵਿੱਚ ਜਿਹੜਾ ਹੈ ਸਾਡੇ ਵੱਲੋਂ ਲਗਾਤਾਰ ਮੋਹਾਲੀ ਪੁਲਿਸ ਵੱਲੋਂ ਐਸਐਸਪੀ ਸਾਹਿਬ ਦੀ ਡਾਇਰੈਕਸ਼ਨ ਦੇ ਹੇਠ ਰੂਟੀਨ 'ਚ ਕਾਰਵਾਈ ਕੀਤੀ ਜਾਂਦੀ ਹੈ, ਜਿਹਦੇ ਵਿੱਚ ਸਾਡੇ ਵੱਲੋਂ ਸੈਮੀਨਾਰ ਵੀ ਲਗਾਏ ਜਾ ਰਹੇ ਨੇ, ਪਬਲਿਕ ਅਵੇਅਰਨੈਸ ਵੀ ਕੀਤੀ ਜਾ ਰਹੀ ਹੈ ਤੇ ਜ- ਉਸੇ ਦੇ ਵਿੱਚ ਸਾਡੇ ਵੱਲੋਂ ਜਿਹੜਾ ਕੋਈ ਨਸ਼ੇ ਦਾ ਸਮਗਲਰ ਹੈ, ਪੈਡਲਰ ਹੈ, ਉਹਨਾਂ ਨੂੰ ਅਸੀਂ ਅਰੈਸਟ ਕਰਕੇ ਜਿਹੜਾ ਹੈਗਾ ਉਹ ਸਲਾਖਾਂ ਦੇ ਪਿੱਛੇ ਭੇਜ ਰਹੇ ਹਾਂ ਤੇ ਜਿਹੜਾ ਕੋਈ ਕੰਜ਼ਿਊਮਰ ਆਂਦਾ ਹੈ ਉਹਨਾਂ ਨੂੰ ਡੀ ਐਡਿਕਸ਼ਨ ਸੈਂਟਰ ਦੇ ਵਿੱਚ ਐਡਮਿਟ ਕਰਵਾਇਆ ਜਾ ਰਿਹਾ ਹੈ ਤੇ ਓਟ ਕਲੀਨਿਕ ਦੇ ਨਾਲ ਵੀ ਜੋੜਿਆ ਜਾ ਰਿਹਾ ਹੈ ਮੈਡੀਸਨ ਦੇ ਨਾਲ। ਤੋ ਇਸੇ ਲੜੀ ਤਹਿਤ ਕਾਰਵਾਈ ਕਰਦਿਆਂ ਸਾਡੇ ਕੋਲ ਉਰੇ ਇਨਫੋਰਮੇਸ਼ਨ ਡਿਵੈਲਪ ਹੁੰਦੀ ਹੈ ਕਿ ਇੱਥੇ ਇੱਕ ਪ੍ਰੀਤ ਨਾਂ ਦਾ ਲੜਕਾ ਹੈਗਾ ਜਿਹੜਾ, ਉਹਨੂੰ ਅਸੀਂ ਦੌਰਾਨੇ ਆਪਣੀ ਜਿਹੜੀ ਗਸ਼ਤ ਹੈ ਅਰੈਸਟ ਕਰਦੇ ਹਾਂ, ਜਿਹਦਾ ਨਾਂ ਹੈਗਾ ਮਨਪ੍ਰੀਤ ਉਰਫ ਪ੍ਰੀਤ ਸਨ of Komal Singh, ward number ਬਾਰਾਂ ਤੇ ਅੱਜਕੱਲ੍ਹ ਚੌਦਾਂ 'ਚ ਰਹਿੰਦਾ ਇਹ। ਇਸ ਬੰਦੇ ਦੇ ਬਾਰੇ ਸਾਨੂੰ ਜਾਣਕਾਰੀ ਜਿਹੜੀ ਹੈਗੀ ਹੈ ਦੌਰਾਨੇ ਗਸ਼ਤ ਮਿਲੀ ਤੇ ਉਸੇ ਟਾਈਮ ਇਹਦੇ ਤੇ ਇਹਨੂੰ ਫੜਿਆ ਗਿਆ ਤੇ ਇਹਦੇ ਤੋਂ ਰਿਕਵਰ ਹੋ ਗਈ ਸਾਨੂੰ ਸੱਤ ਗ੍ਰਾਮ ਹੈਰੋਇਨ। ਇਹ ਸਤਾਰਾਂ ਤਰੀਕ ਨੂੰ ਅਸੀਂ ਐਫ ਆਈ ਆਰ ਲੌਜ ਕੀਤੀ ਸੀਗੀ। ਜਦੋਂ ਇਹਦੀ ਪੁੱਛਗਿੱਛ ਕੀਤੀ ਉਹ ਪਰਚਾ ਦਰਜ ਕਰਦੇ ਹੋਏ, ਤਾਂ ਇਹਨੇ ਦੱਸਿਆ ਕਿ ਜਿਹੜਾ ਇਹ ਮੈਂ ਨਸ਼ਾ ਸੀਗਾ ਇਹ ਅੱਗੋਂ ਜਿਹੜਾ ਇੱਕ ਹੈਗਾ ਅਮਨ ਸ਼ਰਮਾ ਉਰਫ ਬੰਟੀ, ਉਹ ਤੋਂ ਮੈਂ ਲੈ ਕੇ ਆਇਆ, ਸਨ of Sushil Kumar, ਇਹ ਵਾਰਡ ਨੰਬਰ ਤਿੰਨ ਦਾ ਰਿਹਾਇਸ਼ੀ ਹੈ। ਤੋ ਇਹ ਬੰਦੇ ਤੋਂ ਇਹ ਦੱਸ ਇਹਨੇ ਦੱਸਿਆ ਕਿ ਮੈਂ ਨਸ਼ਾ ਲੈ ਕੇ ਆਇਆ ਸੀਗਾ। ਇਮੀਡੀਏਟਲੀ ਸਾਡੀ ਪੁਲਿਸ ਪਾਰਟੀ ਨੇ ਉਹਦੇ ਘਰ ਰੇਡ ਕੀਤੀ ਤੇ ਜਦੋਂ ਅਸੀਂ ਇਹਦੇ ਉੱਥੇ ਇਹਦੇ ਵਿਸਿਨਿਟੀ ਦੇ ਵਿੱਚ ਘਰ ਦੇ ਕੋਲੇ ਆਸੇ-ਪਾਸੇ ਇਹਨੂੰ ਜਿਹੜਾ ਅਸੀਂ ਲੱਭ ਰਹੇ ਸੀਗੇ ਤਾਂ ਸਾਨੂੰ ਇਹ ਉੱਥੇ ਰਾਉਂਡ ਅਪ ਹੋ ਗਿਆ, ਜਿਹਦੇ ਕੋਲੋਂ ਇੱਕ ਮੋਟਰਸਾਈਕਲ ਬਰਾਮਦ ਹੋਇਆ ਤੇ ਨਾਲ ਉਹਦੇ ਸਾਨੂੰ ਤੀਹ ਗ੍ਰਾਮ ਜਿਹੜੀ ਹੈਗੀ ਹੈ ਹੈਰੋਇਨ ਦੀ ਰਿਕਵਰੀ ਤੇ ਇੱਕੀ ਹਜ਼ਾਰ ਸੱਤ ਸੌ ਚਾਲੀ ਰੁਪਏ ਡਰੱਗ ਮਨੀ ਇਹ ਤੋਂ ਰਿਕਵਰ ਹੋਈ ਤੇ ਨਾਲ ਇੱਕ ਇਲੈਕਟ੍ਰੋਨਿਕ ਕੰਡਾ। ਤੋਂ ਇਸ ਤਰੀਕੇ ਦੇ ਨਾਲ ਇਹਦੇ ਤੋਂ ਸਾਨੂੰ ਇਸ ਚੀਜ਼ ਦੀ ਰਿਕਵਰੀ ਹੋਈ। ਤੋਂ ਉਸ ਤੋਂ ਬਾਅਦ ਅੱਗੇ ਜਿਹੜੀ ਫਰਦਰ ਪੁੱਛਗਿੱਛ ਹੈ ਉਹ ਇਹਨਾਂ ਤੋਂ ਜਾਰੀ ਹੈ ਜੀ।
ਟੋਟਲ ਟੋਟਲ ਹੈਰੋਇਨ ਕਿੰਨੀ ਫੜ ਹੋਈ ਹੈ ਸਰ?
ਟੋਟਲ ਜਿਹੜੀ ਹੈ ਸੱਤ ਪਲੱਸ ਤੀਹ ਜਿਹੜੀ ਹੈਗੀ ਹੈ ਜੀ ਸੈਂਤੀ ਗ੍ਰਾਮ ਹੈਰੋਇਨ ਹੋ ਗਈ ਹੈ।
ਇਸ ਤੋਂ ਇਲਾਵਾ ਕੋਈ ਹੋਰ ਪਰਚੇ ਇਹਨਾਂ ਜਿਹੜੇ ਨੌ ਨੌਜਵਾਨ ਫੜੇ ਗਏ ਹੈ ਤੋਂ ਉਹਨਾਂ ਤੇ ਹੋਰ ਵੀ ਕੋਈ ਪਰਚੇ ਹੈ ਜੀ?
ਹਜੇ ਤੱਕ ਨਹੀਂ ਸਾਡੇ ਕੋਲੇ ਉਹਦਾ ਕੋਈ ਸਰਫੇਸ ਹੋਇਆ ਜੀ, ਬਟ ਅਸੀਂ ਜਿਹੜੀ ਹੈਗੀ ਹੈ ਅੱਗੇ ਵੀ ਜਿਹੜਾ ਹੈਗਾ ਆਪਣਾ ਰਿਕਾਰਡ ਤੇ ਬਾਕੀ ਹੋਰ ਥਾਣਿਆਂ ਤੋਂ ਵੀ ਚੈੱਕ ਕਰ ਰਹੇ ਹਾਂ।
ਪੁੱਛਗਿੱਛ ਦੌਰਾਨ ਅੱਗੇ ਕੁਝ ਪਤਾ ਲੱਗਿਆ ਵੀ ਕੋਈ ਕਿੱਥੋਂ ਇਹ ਅੱਗੇ ਖਰੀਦ ਖਰੀਦਦਾਰੀ?
ਉਹ ਸਾਰਾ ਚੱਲ ਰਹੀ ਹੈ ਜੀ, ਪੁੱਛਗਿੱਛ ਚੱਲ ਰਹੀ ਹੈ ਜੀ।
ਇਹ ਕੰਮ ਕੀ ਕਿਸ ਚੀਜ਼ ਦਾ ਕਰਦੇ ਹੋ?
ਜਿਹੜਾ ਤਾਂ ਜੀ ਇਹਨਾਂ ਦੇ ਵਿੱਚੋਂ ਪ੍ਰੀਤ ਹੈ ਉਹ ਤਾਂ ਪਲੰਬਰ ਦਾ ਕੰਮ ਕਰਦਾ ਜੀ, ਉਹ ਪਲੰਬਿੰਗ ਦਾ ਕੰਮ ਕਰਦਾ, ਤੇ ਜਿਹੜਾ ਅਮਨ ਸ਼ਰਮਾ ਹੈ ਇਹ ਪਹਿਲਾਂ ਜਿਹੜਾ ਨਿਊਜ਼ਪੇਪਰ ਜਿਹੜਾ ਹੈਗਾ ਉਹ ਸੈੱਲ ਕਰਦਾ ਸੀਗਾ, ਇਹ ਘਰੇ ਸੁੱਟਣ ਦਾ ਕੰਮ ਕਰਦਾ ਸੀ ਅਖਬਾਰਾਂ ਨੂੰ।
ਹੌਕਰ ਸੀ ਜੀ।
ਹਾਂਜੀ, ਹੌਕਰ ਸੀ।
ਕਿਹੜੀ ਕਿਹੜੀ ਧਾਰਾ ਦੇ ਨਾਲ ਪਰਚਾ ਕੀਤਾ ਗਿਆ?
ਇਹਨਾਂ ਦੇ ਉੱਤੇ ਜੀ ਜਿਹੜਾ ਹੈਗਾ ਇੱਕੀ ਐਨਡੀਪੀਐਸ, ਉਨੱਤੀ ਐਨਡੀਪੀਐਸ ਤੇ ਸਤਾਈ ਏ ਐਨਡੀਪੀਐਸ ਦੇ ਵਿੱਚ ਜਿਹੜੀ ਹੈਗੀ ਐਫ ਆਈ ਆਰ ਲੌਜ ਕੀਤੀ ਗਈ ਹੈ।
ਲਗਾਤਾਰ ਤੁਹਾਡੇ ਵੱਲੋਂ ਮੀਟਿੰਗਾਂ ਕੀਤੀਆਂ ਜਾ ਰਹੀਆਂ, ਤੁਹਾਡੀ ਟੀਮ ਵੱਲੋਂ ਵੀ ਮੀਟਿੰਗ ਕੀਤੀਆਂ ਜਾ ਰਹੀਆਂ, ਕੀ ਸੰਦੇਹਾ ਦੇਣਾ ਚਾਹੁੰਦੇ ਹੋ ਲੋਕਾਂ ਨੂੰ?
ਮੈਂ ਲੋਕਾਂ ਨੂੰ ਮੇਰੇ ਵੱਲੋਂ ਇਹੀ ਸੁਨੇਹਾ ਹੈ ਜੀ, ਜਿਵੇਂ ਕੁਰਾਲੀ ਦੀ ਗੱਲ ਹੀ ਕਰ ਲਈਏ ਤਾਂ ਕੁਰਾਲੀ ਦੇ ਵਿੱਚ ਸਾਡੇ ਵੱਲੋਂ ਰੀਸੈਂਟਲੀ ਡੇਢ ਦੋ ਮਹੀਨਿਆਂ ਦੇ ਵਿੱਚ ਅਸੀਂ ਮਲਟੀਪਲ ਐਫ ਆਈ ਆਰਸ ਦਰਜ ਕੀਤੀਆਂ ਨੇ ਜੀ, ਜਿਹਦੇ ਵਿੱਚ ਸਾਡੇ ਕੋਲੇ ਪੱਚੀ ਤੋਂ ਤੀਹ ਬੰਦੇ ਅਸੀਂ ਅਰੈਸਟ ਕਰ ਚੁੱਕੇ ਹਾਂ। ਤੇ ਇਸੇ ਲੜੀ ਦੇ ਤਹਿਤ ਇਸ ਤੋਂ ਇਲਾਵਾ ਅ, ਤਕਰੀਬਨ ਇੰਨੀ ਬੰਦੇ ਅਸੀਂ ਜਿਹੜੇ ਹੈਗੇ ਨੇ, ਪੰਦਰਾਂ ਵੀਹ ਬੰਦੇ ਘੱਟੋ ਘੱਟ ਹੋਣਗੇ ਜਿਹੜੇ ਅਸੀਂ ਓਟ ਕਲੀਨਿਕ ਨਾਲ ਜਾਂ ਡੀ ਐਡਿਕਸ਼ਨ ਦੇ ਨਾਲ ਜੁੜੇ ਨੇ। ਸੋ ਇਹ ਜਿਹੜੀ ਚੀਜ਼ ਹੈਗੀ ਹੈ, ਸਾਡੀ ਪਬਲਿਕ ਨੂੰ ਇਹਦੇ ਤੇ ਅਪੀਲ ਹੈ ਕਿ ਜਿੱਥੇ ਵੀ ਤੁਹਾਨੂੰ ਕੋਈ ਨਸ਼ੇ ਬਾਰੇ ਕੋਈ ਜਾਣਕਾਰੀ ਮਿਲਦੀ ਹੈ, ਉਹ ਸਾਡੇ ਨਾਲ ਤੁਰੰਤ ਸਾਂਝੀ ਕੀਤੀ ਜਾਵੇ। ਉਹਦੇ ਉੱਤੇ ਉਹਨੂੰ ਵੈਰੀਫਾਈ ਕਰਦੇ ਹੋਏ ਤੇ ਉਹਨੂੰ ਪੱਕੀ ਕਰਦੇ ਹੋਏ ਉਸ ਤੋਂ ਬਾਅਦ ਅਸੀਂ ਉਹਦੇ ਤੇ ਜਿਹੜੀ ਹੈਗੀ ਹੈ ਠੋਸ ਕਾਰਵਾਈ ਕੀਤੀ ਜਾਊਗੀ। ਕੋਈ ਵੀ ਨਸ਼ਾ ਤਸਕਰ ਜਿਹੜਾ ਹੈਗਾ ਆਪਣਾ ਇਸ ਡਿਵੀਜ਼ਨ ਦੇ ਵਿੱਚ ਕੁਰਾਲੀ ਥਾਣੇ ਦੇ ਤਹਿਤ ਉਹ ਰਹਿਣ ਨਹੀਂ ਦਿੱਤਾ ਜਾਊਗਾ। ਜਿੰਨੇ ਵੀ ਨਸ਼ਾ ਤਸਕਰ ਨੇ ਉਹ ਸਲਾਖਾਂ ਪਿੱਛੇ ਹੋਣਗੇ ਤੇ ਜਿਹੜੇ ਆਪਣੇ ਬੱਚੇ ਨੇ ਉਹਨਾਂ ਨੂੰ ਆਪਾਂ ਰਲ ਕੇ ਜਿਹੜਾ ਹੈਗਾ, ਜਿਨ੍ਹਾਂ ਨੂੰ ਲੋੜ ਹੈ ਡੀ ਐਡਿਕਸ਼ਨ ਵੱਲ, ਓਟ ਕਲੀਨਿਕ ਵੱਲ, ਉਧਰਲੇ ਪਾਸੇ ਆਪਾਂ ਲਾਵਾਂਗੇ। ਤੇ ਆਪਾਂ ਜਿਹੜਾ ਸੀਐਮ ਸਾਹਿਬ ਨੇ ਤੇ ਡੀਜੀਪੀ ਸਾਹਿਬ ਵੱਲੋਂ ਜਿਹੜਾ ਅਨਾਉਂਸ ਕੀਤਾ ਗਿਆ ਜੀ ਤੇ ਨਸ਼ਾ ਮੁਕਤ ਪੰਜਾਬ ਦਾ ਸੁਪਨਾ, ਉਹਨੂੰ ਸਾਕਾਰ ਕਰਾਂਗੇ।